ਦੋਸਤੋ, ਤੁਸੀਂ ਸਾਰਿਆਂ ਨੇ ਅਖਬਾਰਾਂ ਪੜ੍ਹ ਲਈਆਂ, ਸੁਣ ਲਿਆ ਕਿ badal ਦਾ ਪਰਿਵਾਰ ਗਵਰਨਮੈਂਟ ਆਫ ਇੰਡੀਆ ਨੂੰ ਆਪਣੀਆਂ ਇੱਕ ਬੋਗਸ ਰਿਪੋਰਟਸ ਤਿਆਰ ਕਰਾ ਕੇ intelligence ਵੱਲੋਂ ਇਹ ਕਹਿ ਰਹੇ ਨੇ ਕਿ ਸਾਡੇ ਟੱਬਰ ਨੂੰ Punjab ਵਿੱਚ ਹੋਰ ਪੁਲਿਸ ਚਾਹੀਦੀ, ਹੋਰ security ਚਾਹੀਦੀ। ਔਰ ਇੱਥੇ ਦੱਸਣਾ ਇਹ ਵਾਜਬ ਹੋਵੇਗਾ ਕਿ ਆਲਰੇਡੀ badal ਤੇ majithia ਪਰਿਵਾਰਾਂ ਦੇ ਕੋਲ, ਹਰਸਿਮਰਤ ਕੌਰ ਕੋਲ, sukhbir ਔਰ parkash singh badal ਕੋਲ ਇੱਕ ਹਜ਼ਾਰ ਦੇ ਲਾਗੇ ਪੁਲਿਸ ਕਰਮੀ ਜਿਹੜਾ ਤੈਨਾਤ ਹੈ, ਉਹਨਾਂ ਦੀ ਜਿਹੜੀ security ਦੇਖਦਾ ਵਾ। ਉਸ ਤੋਂ ਇਲਾਵਾ ਜਦੋਂ ਜ਼ਿਲ੍ਹਿਆਂ 'ਚ ਜਾਂਦੇ ਨੇ, ਪਤਾ ਨਹੀਂ ਕਿੰਨੇ ਕੁ ਸੈਂਕੜੇ ਪੁਲਿਸ ਦੇ ਉਹਨਾਂ ਦੇ ਆਲੇ ਦੁਆਲੇ ਹੋਰ ਘੇਰਾ ਪਾ ਕੇ ਆ। ਮੈਨੂੰ ਸਮਝ ਨਹੀਂ ਆਉਂਦੀ ਕਿ Z plus security already ਇਹਨਾਂ ਦੇ ਕੋਲ ਹੈ, Z ਤੋਂ ਤਾਂ ਉੱਤੇ ਕੋਈ ਕੈਟੇਗਰੀ ਹੈ ਨਹੀਂ ਇੰਡੀਆ ਦੇ ਵਿੱਚ। ਔਰ ਜਿੱਦਾਂ ਭਗਵੰਤ ਮਾਨ ਨੇ ਕਿਹਾ, ਉਹ ਮੈਂ ਸਮਝਦਾ ਠੀਕ ਕਿਹਾ ਵਾ ਕਿ ਹੁਣ ਨੌਬਤ ਇਹਨਾਂ ਦੀ ਇਹ ਆ ਗਈ ਆ ਕਿ ਹੁਣ ਇਹਨਾਂ ਨੂੰ ਫੌਜ ਦੀ security ਚਾਹੀਦੀ ਆ, ਟੈਂਕ ਚਾਹੀਦੇ ਨੇ, ਤੋਪਾਂ ਚਾਹੀਦੀਆਂ ਨੇ। ਕੀ ਇਹ ਇੰਨੇ ਡਰ ਗਏ ਨੇ Punjab ਦੇ ਲੋਕਾਂ ਤੋਂ, ਜਾਂ ਕਿਸ ਤਰ੍ਹਾਂ ਦਾ ਇਹਨਾਂ ਦਾ ਇਹਨਾਂ ਨੇ ਆਪਣੇ ਆਪ ਨੂੰ ਹੋਰ ਕੀ ਦਿਖਾਵਾ ਕਰਨਾ ਚਾਹੁੰਦੇ ਨੇ ਕਿ ਸਾਡੇ ਕੋਲ ਕਿੰਨੀ ਪੁਲਿਸ? ਔਰ ਆਹ ਜਿਹੜੀ ਪੁਲਿਸ, ਮੈਂ ਸੁਭਾਨਪੁਰ ਪੁਲਿਸ ਸਟੇਸ਼ਨ ਦੇ ਬਾਹਰ ਖੜਾ ਵਾਂ, ਤੁਸੀਂ ਉੱਦਾਂ ਵੈਸੇ ਵਾਤਾਵਰਨ ਦੇਖ ਲਓ, ਪੁਲਿਸ ਦਾ ਹਾਲਤ ਕੀ ਆ, ਪੁਲਿਸ ਦਾ ਵਾਤਾਵਰਨ ਕੀ ਆ। ਔਰ ਪੁਲਿਸ ਦੇ ਬਾਹਰ ਥਾਣੇ ਦੇ ਆ sukhbir badal ਦੀ ਗੱਡੀ ਵੀ ਖੜੀ ਦੇਖ ਲਓ ਤੁਸੀਂ। ਔਰ Punjab ਪੁਲਿਸ, ਅਫਸੋਸ ਨਾਲ ਕਹਿਣਾ ਪੈਂਦਾ, ਜਿਹੜਾ ਇਹਦਾ ਅਸਲ ਕੰਮ ਆ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨਾ, ਲੋਕਾਂ ਨੂੰ security ਪ੍ਰੋਵਾਈਡ ਕਰਨੀ, ਉਹ ਤਾਂ ਇਹ ਕਰਦੇ ਨਹੀਂਗੇ। ਇਸ ਨੂੰ ਪੁਲਿਸ ਨੂੰ ਇਹਨਾਂ ਨੇ ਆਪਣੀ ਨਿੱਜੀ ਫੌਜ ਦੀ ਤਰ੍ਹਾਂ ਵਰਤਿਆ ਵਾ ਔਰ ਇਹ ਪਿਛਲੇ ਨੌ ਦਸ ਸਾਲਾਂ ਵਿੱਚ ਇੰਨੇ ਝੂਠੇ ਮੁਕੱਦਮੇ ਦਰਜ ਕੀਤੇ ਨੇ ਔਰ ਸਰੋਪੇ ਪਾਉਣ ਵਿੱਚ, ਲੋਕਾਂ ਦੇ ਗਲੇ ਬਾਹਾਂ ਮਰੋੜਨ ਵਿੱਚ ਇਸ ਪੁਲਿਸ ਨੇ badal ਦੀ ਜਿਹੜੀ ਬਹੁਤ ਰੱਜ ਕੇ ਸੇਵਾ ਕੀਤੀ ਹੈ। ਇਹਨਾਂ ਪੁਲਿਸ ਵਾਲਿਆਂ ਦੇ ਕਿਤੇ ਆਪਾਂ ਜੇ ਪੈਂਟਾਂ ਲਵਾਈਏ, ਇਹਨਾਂ ਦੇ ਥੱਲੇ ਇਹਨਾਂ ਨੇ ਉਹਨਾਂ ਅਕਾਲੀਆਂ ਦੇ ਰੰਗ ਦੇ ਕਛਹਿਰੇ ਨਿਕਲ ਕੇ ਆਉਣਗੇ ਤੁਹਾਨੂੰ। ਇੰਨੀ ਗਿਰਾਵਟ ਆ ਚੁੱਕੀ ਆ। ਸਾਰੀ ਪੁਲਿਸ ਸਟੇਸ਼ਨ, ਮੁਨਸ਼ੀ ਕੀ, ਥਾਣੇਦਾਰ ਕੀ, ਡੀਐਸਪੀ ਕੀ, ਐਸਐਸਪੀ ਆਪਣੀ ਜ਼ਮੀਰ ਵੇਚ ਕੇ ਇਹਨਾਂ ਅਖੌਤੀ ਅਕਾਲੀਆਂ ਦੀ ਸੇਵਾ ਕਰਦੇ ਨੇ, ਪਰ ਹਲੇ ਵੀ ਬਾਦਲਾਂ ਨੂੰ ਹੋਰ ਪੁਲਿਸ ਚਾਹੀਦੀ ਆ। ਇੱਕ ਵਾਰੀ ਨਿਗਾਹ ਮਾਰੋ, ਜੀਟੀ ਰੋਡ ਦੇ ਉੱਤੇ ਖੜੇ ਆ, ਟ੍ਰੈਫਿਕ ਦੇਖੋ ਕਿਸ ਤਰ੍ਹਾਂ ਦੀ ਹੈ, ਅਨਕੰਟਰੋਲਡ ਟ੍ਰੈਫਿਕ। ਔਰ ਟ੍ਰੈਫਿਕ ਦੇ ਐਕਸੀਡੈਂਟਾਂ ਕਰਕੇ Punjab ਦੇ ਵਿੱਚ ਲਗਭਗ ਪੰਜ ਹਜ਼ਾਰ ਹਰ ਸਾਲ ਵਿਅਕਤੀ ਐਕਸੀਡੈਂਟਾਂ 'ਚ ਮਾਰੇ ਜਾਂਦੇ ਨੇ। ਉਹ ਉਹਨੂੰ ਕੰਟਰੋਲ ਕਰਨ ਦਾ ਕੋਈ ਗੱਲ ਨਹੀਂ। ਤੁਸੀਂ ਦੇਖ ਸਕਦੇ ਹੋ ਟ੍ਰੈਫਿਕ, ਇੱਕ ਵਾਰ ਫਿਰ ਦਿਖਾਓ ਕਿੰਨੀ ਅਨਕੰਟਰੋਲਡ, ਕਿੱਥੇ ਜਿਹਦਾ ਦਿਲ ਕਰਦਾ, ਜਿੱਧਰ ਨੂੰ ਜਿਹਦਾ ਦਿਲ ਕਰਦਾ ਉਹ ਗੱਡੀ ਚਲਾ ਸਕਦਾ ਵਾ। ਸ਼ਰਾਬ ਪੀ ਕੇ ਚਲਾ ਲਓ, ਬੈਲਟਾਂ ਤੋਂ ਬਗੈਰ ਚਲਾ ਲਓ, ਕੋਈ ਕਾਨੂੰਨ ਨਹੀਂਗਾ ਇੱਥੇ, ਕੋਈ ਇਹਨਾਂ ਨੂੰ ਚਿੰਤਾ ਨਹੀਂਗੀ। ਔਰ ਇੱਥੇ ਇਹ ਦੱਸਣਾ ਲਾਜ਼ਮੀ ਆ ਕਿ ਅਸੀਂ ਸੁਪਰੀਮ ਕੋਰਟ ਦਾ ਐਫੀਡੇਵਿਟ ਕੋਟ ਕਰ ਰਿਹਾ ਮੈਂ, Punjab ਪੁਲਿਸ ਦਾ ਐਫੀਡੇਵਿਟ ਗਿਆ Punjab ਗਵਰਨਮੈਂਟ ਦਾ ਸੁਪਰੀਮ ਕੋਰਟ ਕਿ ਟ੍ਰੈਫਿਕ ਦੇ ਵਾਸਤੇ ਕੇਵਲ ਅਠਾਰਾਂ ਸੌ ਬੰਦਾ ਤਾਇਨਾਤ ਆ। Punjab ਸਾਰੇ ਪੌਣੇ ਤਿੰਨ ਕਰੋੜ ਆਬਾਦੀ ਦੀ security, ਜਿਹੜੀ ਲੋਕਾਂ ਨੇ ਸੜਕਾਂ ਤੇ ਤੁਰਨਾ, ਉੱਥੇ ਸਿਰਫ ਅਠਾਰਾਂ ਸੌ ਆਦਮੀ ਆ ਤੇ badal ਦੇ ਟੱਬਰ ਨੂੰ ਹੁਣ ਹੋਰ security ਚਾਹੀਦੀ। Punjab ਦੇ ਲੋਕਾਂ ਦੀ security ਦਾ ਕੋਈ ਫਿਕਰ ਨਹੀਂਗਾ। ਇੱਥੇ ਦਲਿਤਾਂ ਨਾਲ, ਗਰੀਬਾਂ ਨਾਲ ਰੋਜ਼ ਬਲਾਤਕਾਰ ਦੀਆਂ ਖਬਰਾਂ, ਕਤਲ ਹੋ ਰਹੇ ਨੇ, ਅ, ਅ, ਕਿਸ ਕਈ ਕਈ ਤਰ੍ਹਾਂ ਦੇ ਕ੍ਰਾਈਮ ਹੋ ਰਹੇ ਨੇ, ਉਹਨੂੰ ਕੰਟਰੋਲ ਕਰਨ ਦੀ ਇਹਨਾਂ ਨੂੰ ਚਿੰਤਾ ਕੋਈ ਨਹੀਂ ਗੀ, ਲੇਕਿਨ ਆਪਣੇ ਆਪ ਵਾਸਤੇ ਹੋਰ ਪੁਲਿਸ ਚਾਹੀਦੀ ਆ। ਇਸ ਲਈ ਮੈਂ ਸਮਝ ਮੈਂ ਸਮਝਦਾ ਕਿ ਵਕਤ ਆ ਗਿਆ ਵਾ ਕਿ ਇਹਨਾਂ ਅ, ਪਖੰਡੀ ਆਗੂਆਂ ਤੋਂ, ਇਹਨਾਂ ਹੰਕਾਰੀ ਆਗੂਆਂ ਤੋਂ ਆਪਾਂ ਖਹਿੜਾ ਛੁਡਾ ਲਈਏ। ਆਪਣੇ Punjab ਨੂੰ ਦੁਬਾਰਾ ਮੁੜ ਲਾਈਨ ਤੇ ਤਾਂ ਲਿਆ ਸਕਦੇ ਆ ਜੇ ਇਹ ਆ ਸਮੇਤ ਪੁਲਿਸ ਸਮੇਤ ਬਾਦਲਾਂ ਦੇ ਟੋਲੇ ਤੋਂ ਆਪਾਂ ਨਿਜਾਤ ਪਾ ਸਕੀਏ, ਆਪਣੇ Punjab ਨੂੰ ਤਾਂ ਹੀ ਉਹ ਬਚਾ ਸਕਦੇ ਆ। ਮੈਨੂੰ ਪੂਰਾ ਆਸ ਹੈ ਕਿ ਤੁਸੀਂ ਇਸ ਗੱਲ ਤੇ ਜ਼ਰੂਰ ਗੌਰ ਕਰੋਗੇ। ਔਰ security ਹੁਣ ਇੱਕ ਇੱਕ ਇੱਕ, ਇੱਕ ਸੋਸ਼ਲ ਸਟੇਟਸ ਬਣ ਗਿਆ, ਔਰ ਕੁਝ ਨਹੀਂਗਾ। ਸਾਡੇ ਕੋਲ ਕੋਈ security ਨਹੀਂ, ਸਾਡੇ ਐਮਪੀਜ਼ ਕੋਲ ਕੋਈ security ਨਹੀਂ, ਕੋਈ ਲੋੜ ਹੀ ਨਹੀਂ। ਜੇ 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 ਅਸੀਂ ਕੋਈ ਗਲਤ ਕੰਮ ਨਹੀਂ ਕਰਦੇ, ਸਾਨੂੰ security ਕਾਹਦੇ ਲਈ ਆ? ਇਸ ਲਈ ਇਹ ਲੋਕਾਂ ਤੋਂ ਡਰਦੇ ਨੇ, ਲੋਕਾਂ ਦੇ ਚੋਰ ਨੇ ਤੇ security ਮੰਗਦੇ। ਮੈਨੂੰ ਪੂਰਨ ਆਸ ਹੈ ਤੁਸੀਂ ਇਸ ਤੇ ਗੌਰ ਕਰੋਗੇ। ਸ਼ੁਕਰੀਆ।